ਮੈਂ ਮੈਂ ਕੋਈ ਹੋਰ ਨਹੀਂ, ਮੈਂ ਵੀ ਜ਼ਿਮੀਂਦਾਰ, ਮੈਂ ਵੀ ਕਿਸਾਨ ਹਾਂ। ਮੈਂ ਵੀ ਲਗਾਤਾਰ ਦਿੱਲੀ ਬਾਰਡਰ ਤੇ ਦੋ ਮਹੀਨੇ ਉੱਥੇ ਰਹਿ ਕੇ ਆਇਆ। ਸਭ ਨੂੰ ਪਤਾ, ਬਾਪੂ ਖੜਾ ਇੱਥੋਂ ਵਾਲਾ ਤਾਂ ਗੱਜੂ ਮਾਜਰੇ ਵਾਲਾ, ਦੋ ਮਹੀਨੇ ਉੱਥੇ ਲਾ ਕੇ ਆਇਆ। ਮੇਰੀ ਹੁਣ ਡਿਊਟੀ ਹਲਕੇ ਸਮਾਣੇ ਤੇ ਆ। ਉਰੇ ਜਿਹੜਾ ਕੰਮ ਕਰਾਉਣ ਵਾਲਾ ਮੈਨੂੰ ਦੱਸੋ, ਮੈਂ ਕਰਵਾ ਕੇ ਦਊਂ।
ਤੁਹਾਡੇ ਵੋਟਾਂ ਚ ਉਹ ਕੌਣ ਬਣੇ ਏਜੰਟ ਕੀ, ਫਿਰ ਉਹ ਵੀ ਤਰੋੜੇ ਮੈਨੂੰ ਬਣੇ, ਅਸੀਂ ਉਹ ਪਾਈਆਂ ਨੇ ਵੋਟਾਂ ਤੁਹਾਨੂੰ, ਅਸੀਂ ਉਹ ਪਾਈਆਂ ਨੇ ਵੋਟਾਂ ਤੁਹਾਨੂੰ।
ਨਹੀਂ, ਮੈਂ ਕਦ ਕਹਿੰਦਾ ਜੇ ਤੁਸੀਂ ਵੋਟਾਂ ਪਾਈਆਂ ਤਾਂ ਹੀ ਬਣਿਆ।
ਤਰੋੜੇ ਤੋਂ ਮੈਂ ਬਲਕਾਰ ਪ੍ਰਧਾਨ ਹਾਂ।
ਨਹੀਂ, ਤੁਸੀਂ ਮੈਨੂੰ ਦੱਸੋ। ਨਹੀਂ ਨਹੀਂ, ਤੁਸੀਂ ਤੁਸੀਂ ਸਰ ਤੁਸੀਂ ਸਰ ਮੈਨੂੰ ਇਹ ਦੱਸੋ,
ਤੁਸੀਂ ਨਾ ਬੋਲੋ ਕਾਕਾ, ਦੇਖੋ ਅਸੀਂ MLA ਸਾਹਿਬ ਨਾਲ ਗੱਲ ਕਰ ਰਹੇ ਹਾਂ।
ਇੱਕ ਮਿੰਟ ਜੀ, ਇੱਕ ਮਿੰਟ।
ਮੈਨੂੰ ਮੈਨੂੰ ਇੱਕ ਮਿੰਟ, ਮੈਨੂੰ ਇੱਕ ਚੀਜ਼ ਦੱਸੋ, ਮੇਰੇ ਤੋਂ ਹਲਕੇ 'ਚ ਕੀ ਕਰਾਉਣਾ, ਬਸ ਉਹ ਕੰਮ ਦੱਸੋ।
ਇੱਕ ਜਣਾ ਗੱਲ ਕਰੋ ਪਲੀਜ਼, ਇੱਕ ਜਣਾ।
ਹਲਕੇ ਸਾਡੀ ਪੜਤਾਈ ਕਰਾਉ ਜੀ, ਤੁਹਾਡੇ ਹਲਕੇ ਦੀ ਤੁਹਾਡੇ ਹਲਕੇ ਦੀ ਟਰਾਲੀ ਗੁੰਮ ਹੈ ਭੇੜ ਪਰੇ ਦੀ ਉਹ।
ਹਲਕੇ ਚ ਹਲਕੇ
ਹਾਂਜੀ, ਇੱਕ ਮਿੰਟ ਬੇਟਾ, ਇੱਕ ਬੰਦਾ ਬੋਲੋ, ਇੱਕ ਮਿੰਟ, ਇੱਕ ਮਿੰਟ।
ਇਹ ਪਿੰਡ ਦੀ ਚਾਰ ਲੱਖ ਦੀ ਟਰਾਲੀ ਗੁੰਮ ਹੋ ਗਈ। ਹਾਂ
ਹਾਂਜੀ,
ਕਿ ਇਹ ਉਰੇ ਦੀ ਟਰਾਲੀ ਗੁੰਮ ਹੈ?
ਹਾਂ,
ਇੱਕ ਆ ਆ ਤੋੜਿਆ,
ਹਾਂ।
ਗੱਡੀ ਭੰਨੀ ਹੈ ਪੂਰੀ ਦੀ ਪੂਰੀ
ਇਹ ਸ਼ੀਸ਼ਾ ਮੈਂ ਕਰਵਾ ਕੇ ਦਿੰਦਾ। ਟਰਾਲੀ ਦਾ ਆਪਣਾ ਵਿਕਰਮ ਕਰਕੇ ਕਿੱਥੋਂ, ਸ਼ੰਭੂ ਤੋਂ,
ਸ਼ੰਭੂ ਤੋਂ ਐਫ
ਸ਼ੰਭੂ ਤੋਂ।
ਉਹਦੀ ਕਰਕੇ ਕਾਰ, ਇੱਕ ਮਿੰਟ ਸਰ, ਐਫ ਆਈ ਆਰ ਲੈ ਕੇ ਉਹਦਾ ਦੇਖੋ ਜਿੱਥੇ ਵੀ ਹੈਗਾ ਜੋ ਕਾਰਵਾਈ।
I R ਵੀ ਹੈ।
ਜੇ ਤੁਹਾਡੀ ਨਾ ਚਾਹੀ, ਮੈਂ ਟਰਾਲੀ ਦਊਂਗਾ।
ਨਹੀਂ, ਸਾਡੇ ਪਿੰਡ ਦੀ ਤਾਂ ਚਲੋ ਮੰਨ ਲਓ ਗੱਲ ਜੀ, ਮੁੱਦਾ ਦਾ ਮੁੱਦਾ ਦਾ ਸਾਡਾ ਪੰਜਾਬ ਦਾ ਇਹ ਬੰਦਾ ਨਾ ਫਿਰ ਕਿਉਂ ਛੱਡ ਦਈਏ ਜੀ?
ਯਾਰ ਸਾਰੇ ਸਾਰੇ ਐ ਨਾ ਕਰ, ਐ ਨਾ ਕਰ, ਛੱਡ ਦੇ ਯਾਰ, ਛੱਡ ਦੇ। ਹੁਣ ਸੁਣੋ ਯਾਰ, ਸੁਣ ਲੈ, ਸੁਣ ਲੈ ਮੇਰੀ ਗੱਲ ਸੁਣ ਲੈ।
ਹਾਂ,
ਮੈਂ MLA ਆ, ਮੈਂ ਤੋਂ ਇੱਥੇ ਜੋ ਮਰਜ਼ੀ ਕਰਾਓ, ਪਿੰਡਾਂ ਦਾ ਜਿਹੜਾ ਮਰਜ਼ੀ ਕੰਮ ਕਰਾ ਲਓ। ਵੀਰ ਮੇਰਾ ਨਾਂ ਤਾਂ ਮੈਂ ਸ਼ੰਭੂ ਗਿਆ, ਸਮਝ ਗੱਲ ਕਿਉਂ?
ਤੁਹਾਨੂੰ ਲੋੜ ਕੀ ਹੈ ਜੀ ਜਾਣ ਦੀ? ਤੁਹਾਨੂੰ ਲੋੜ ਕੀ ਹੈ? ਕਿਸਾਨਾਂ ਤੇ ਤੁਸੀਂ ਉੱਥੇ ਲਾਠੀ ਚਾਰਜ ਕੀਤਾ ਜੀ,
ਮੇਰਾ ਗੱਲ ਛੱਡ ਦੋ, ਮੇਰਾ ਕੰਮ ਕਰਨਾ ਫਰਜ਼ ਹੈ, ਛੱਡ ਦੋ ਵੀ ਗਿਆ ਗਿਆ ਗਿਆ। ਮੈਂ ਗਿਆ, ਮੈਂ ਦਿੱਲੀ ਨਹੀਂ ਗਿਆ, ਮੈਂ ਤੁਸੀਂ ਵੀ ਨਹੀਂ ਗਏ ਉੱਥੇ, ਬਹੁਤ ਨਹੀਂ ਗਏ।
ਕਿਸਾਨਾਂ ਦੇ ਤਾਂ ਉੱਥੇ ਲਾਠੀ ਚਾਰਜ ਕੀਤਾ।
ਤੁਹਾਡੀ ਕਾਂਸੀ ਏਜੰਸੀ ਜੋ ਕਿਸਾਨ ਗ੍ਰਿਫਤਾਰ ਹੋਏ,
ਕਿਉਂ ਨਹੀਂ ਗਿਆ? ਇੱਕ ਸਾਲ ਇੱਕ
ਸੁਣ ਲਓ,
ਉਹ ਮੇਰੀ ਗੱਲ ਸੁਣੋ, ਪੰਜ ਤਰੀਕ ਨੂੰ ਵੱਡੇ ਪੱਧਰ ਤੇ ਛਾਪੇਮਾਰੀ ਕਰਕੇ ਉਹ ਵੀ ਤੁਹਾਡੇ ਇਲਾਕੇ ਚੋਂ ਬੰਦੇ ਨੇ ਜਿਹੜੇ
ਸਾਲ ਨਵੀਂ ਗੱਡੀ ਨਵੀਂ ਗੱਡੀ ਖਤਮ ਕਰਤੀ ਦੀ ਕਿਸਾਨ ਚ ਦਿੱਲੀ ਵਾਸਤੇ।
ਮੈਂ ਦਿੱਲੀ ਬਾਰਡਰ ਤੇ ਲਗਾਤਾਰ ਡੇਢ ਸਾਲ ਟਰੈਕਟਰ ਰਿਹਾ ਮੇਰੇ ਉੱਥੇ।
ਚੱਕੇ ਗਏ ਨੇ, ਕੋਈ ਬਾਹਰੋਂ ਨਹੀਂ ਚੱਕੇ ਗਏ ਉਹ। ਹਾਂ,
ਮੈਂ ਗੱਲ ਸੁਣ
ਐ ਨਾ ਮੈਨੂੰ ਦੱਸੋ।
ਫਿਰ ਲੋਕਾਂ ਨੇ ਵੋਟਾਂ ਪਾਈਆਂ ਨੇ, ਤੁਹਾਨੂੰ MLA ਬਣਾਤਾ।
ਲਾ, ਦੋ ਇਹ ਪਿੰਡ ਦੇ ਦੋ ਚਾਰ ਟਰਾਲੀਆਂ ਸ਼ੰਭੂ ਤੋਂ ਆਈਆਂ ਨੇ।
ਹਾਂ, ਇਹ ਨਹੀਂ ਹੈ, ਹਾਂ ਗੱਲ ਇਹ ਨਹੀਂ ਹੈ।
ਤੁਸੀਂ ਮੰਨੋ ਨਾ ਕਹਾ। ਇੱਕ ਮਿੰਟ, ਇੱਕ
ਆਹੋ, ਅੱਗੇ ਨੂੰ
ਮਿੰਟ, ਮਿੰਟ ਗੱਲ ਸੁਣ ਲਓ। ਮੈਂ ਤੁਹਾਨੂੰ ਵੋਟਾਂ ਪਾਈਆਂ ਨੇ, ਹੁਣ ਵੀ ਗੱਲ ਸੁਣ ਲਓ ਵੀ ਜਦੋਂ ਤੁਸੀਂ ਕਹਿੰਦੇ ਅਸੀਂ ਧਰਨੇ ਜਾ ਕੇ ਬੈਠੇ ਰਹੇ, ਹਾਂ ਫਿਰ ਸਾਡਾ ਧਰਨਾ ਕੀ ਮਾੜਾ ਸੀ?
ਬਿਲਕੁਲ, ਮੈਂ ਕਦ ਕਹਿੰਦਾ
ਤੁਸੀਂ ਧਰਨਾ ਲਾ ਸਕਦੇ ਹੋ, ਸਾਡਾ ਧਰਨਾ ਕੀ ਮਾੜਾ ਸੀ?
ਸਰ, ਮੈਨੂੰ ਮੈਂ ਆਪਦੇ ਆਪਦੀ ਗੱਲ ਦਾ ਮੈਂ ਜਵਾਬ ਦੇ ਆ।
ਨਹੀਂ, ਇੱਕ ਮਿੰਟ, ਪੂਰਾ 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 ਸਵਾਲ ਤਾਂ ਸੁਣੋ ਨਾ।
ਹਾਂ,
ਸੀਐਮ ਵੀ ਤੁਹਾਡੇ ਨਾਲ ਹੀ ਆ, ਜੇ ਬਾਨਵੇਂ ਬਣਾਏ ਤਾਂ ਹੀ ਤਾਂ ਹੀ ਸੀਐਮ ਹੈ, ਨਹੀਂ ਕਿਵੇਂ ਬਣ ਜਾਊਗਾ ਉਹ?
ਗਲਤ ਗੱਲ ਨਾ ਸਰ, ਮੈਂ ਨੁਮਾਇੰਦਗੀ ਕਰਦਾ। ਸੁਣ ਲਓ, ਮੈਂ ਤੁਹਾਡੇ ਨਾਲ ਬਿਲਕੁਲ ਅੱਗੇ ਨਹੀਂ। ਜੇ ਚੋਰੀ ਹੋਈ ਆ, ਬਿਲਕੁਲ ਗਲਤ ਹੋਈ ਆ, ਜਿਹੜੀ ਉਹਨਾਂ ਤੇ ਬਣਦੀ ਆ ਕਾਰਵਾਈ ਬਿਲਕੁਲ ਕਰਵਾ ਕੇ ਦਵਾਂਗੇ। ਮੈਨੂੰ ਜਿੱਥੇ ਲੈ ਕੇ ਜਾਣਾ ਮੈਂ ਤੁਹਾਡੇ ਨਾਲ ਚੱਲੂੰਗਾ, ਮੈਨੂੰ ਲੈ ਕੇ ਚਲੋ, ਐਸਐਚਓ ਨੂੰ ਨਾਲ ਲੈ ਕੇ ਚੱਲਾਂਗੇ। ਤੁਹਾਨੂੰ ਕੋਈ ਲੱਗਦਾ ਜਿੱਥੋਂ ਹੈਗੀ ਤੀ ਕੋਈ ਆਪਾਂ ਵੀਡੀਓ ਖੰਗਾਲ ਲੈਣਾ ਜਿਹੜਾ ਹੋ ਸਕਦਾ ਉਹ ਮੈਂ ਕਰਵਾ ਸਕਦਾ ਜੀ।
ਅੱਜ ਤੱਕ ਦਾ ਜੀ ਗੱਲ ਸੁਣੋ, ਅਸੀਂ ਸ਼ੰਭੂ
MLA ਸਾਹਿਬ, ਘਨੌਰ ਹਲਕੇ ਦਾ, ਇੱਕ ਮਿੰਟ, ਘਨੌਰ ਹਲਕੇ ਦਾ MLA ਹੈ, MLA ਦਾ ਰਿਸ਼ਤੇਦਾਰ ਹੈ, ਉਹਦੇ ਬਾਪ ਦੇ ਟਰੈਕਟਰ ਪਿੱਛੇ ਟਰਾਲੀ ਪਾਈ ਹੋਈ ਹੈ। ਵੀਡੀਓ ਆਏਗੀ, ਤੁਹਾਨੂੰ ਦੇ ਦਾਂਗੇ। ਉਹਨਾਂ ਤੇ ਪਰਚਾ ਕਰਾ ਕੇ ਦਿਓ ਤੁਸੀਂ ਸਾਨੂੰ, ਜਿਹੜੀਆਂ ਬਣਦੀਆਂ ਗੱਲਾਂ ਨੇ ਉਹ ਕਰਵਾਓ ਜੀ।
ਇਹ ਮੈਨੂੰ ਤੁਸੀਂ ਵੀਡੀਓ ਦੇ ਦਿਓ।
ਹਾਂ, ਉਹ ਮਿਲ ਦੇ ਦਾਂਗੇ ਤੁਹਾਨੂੰ ਸਾਰਾ ਕੁਝ।
ਹਾਂ, ਉਹ ਹਾਂ, ਜਿਹੜਾ ਕਰਾਉਣ ਵਾਲਾ ਮੈਂ ਕਰਵਾ
ਜਾਣੀ ਜਾਣੀ ਕਿ ਉਹ ਪਰਚੇ ਜਿਹੜੇ ਉਹਨੇ ਜਿਹੜੇ ਉੱਥੇ ਸਾਡੇ ਕਿਸਾਨ ਨਾ ਟਰਾਲੀਆਂ ਲੈਣ ਗਏ ਨੇਗੇ, ਜਾਣੀ ਕਿ ਪਿੰਡਾਂ 'ਚੋਂ ਬਰਾਮਦ ਕਰੀਆਂ ਨੇ, ਉਹਨਾਂ ਤੇ ਉੱਥੇ ਲਾਠੀ ਚਾਰਜ ਕੀਤਾ ਗਿਆ, ਹਾਲ ਤੱਕ ਕੋਈ ਪਰਚਾ ਨਹੀਂ ਦਰਜ ਹੋਇਆ।
ਕਿਵੇਂ ਜਾਂਦੇ ਸਾਨੂੰ ਮੇਰਾ ਸਵਾਲ ਤਾਂ ਇਹ, ਸਾਡੀ ਟਰਾਲੀ ਸਰਕਾਰ ਨੇ ਉਹ ਚੱਕ ਕੇ ਟਰਾਲੀ ਦੇ ਵਿੱਚ ਏਸੀ ਵੀ ਲੈ ਗਈ ਸਾਡਾ ਚੱਕ ਕੇ,
ਛੋਟੇ ਭਾਈ,
ਹਾਂ।
ਇੱਥੋਂ ਤੱਕ ਕਿ ਸਾਡੀਆਂ ਚੱਪਲਾਂ ਤੱਕ ਨਹੀਂ ਛੱਡੀਆਂ।
ਜਿਹੜਾ ਜਿਹੜਾ ਮੇਰੇ ਮੇਰੇ ਵਾਸਤੇ ਕਰਵਾਉਣ ਵਾਲਾ, ਮੈਂ ਤੁਹਾਡੀ ਟਰਾਲੀ ਦੀ ਹਰ ਤਰ੍ਹਾਂ ਦੀ ਪੜਤਾਲ ਕਰੂੰਗਾ। ਜੇ ਇਨ ਕੇਸ ਨਾ ਲੱਭੀ, ਮੈਂ ਬਣਵਾ ਕੇ।